ਇਨਾਂ ਨੇ ਜੈ ਭਾਰਤ ਇਨਕਲੇਵ ਦਾ ਨੁੰਦਿਆ ਮੇਰੇ ਵੀਰੋ ਅੱਜ 24 ਸਾਲ ਦੇ ਬੱਚੇ ਲੈਸੇ ਦੇ ਵਿੱਚ ਦਲਦਲ ਦੇ ਵਿੱਚ ਫਸ ਗਏ ਨੇ ਮੈਂ ਆਪਣੇ ਲੋਕ ਬੈਠੋ ਫੋਟੋ ਪਰ ਕਰਾਈ ਨੀ ਉਹ ਟੱਕ ਉਹ ਰੇਟ ਤੇ ਪਿਆਰ ਬੜਾ ਗਮ ਆ ਜਾਣਾ ਤੁਹਾਡਾ ਦੱਸ ਬਈ ਇਧਰ ਦੇ ਕਲਾਬ ਜਿੰਦਾਬਾਦ ਭਗਤ ਸਿੰਘ ਜਿੰਦਾਬਾਦ ਸੀਤ ਪਗਲ ਸਿੰਘ ਜਿੰਦਾਬਾਦ ਸੀਤ ਪਗਲ ਸਿੰਘ ਅੱਜ ਨਗਰ ਮਹਦੀਆਂ ਵਿੱਚ ਅਸੀਂ ਸੀਤ ਪਗਲ ਸਿੰਘ ਜੀ ਰਾਜਗੁਰੂ ਸੁਖਦੇਵ ਜੀ ਉਹਨਾਂ ਨੂੰ ਇੱਥੇ ਸਾਂਝੀ ਭੇਟ ਕਰੀ ਹੈ ਸਾਡੇ ਸਰਕਾਰ ਜੋਬ ਸਾਫ ਦਾ सरपंच ਬਲਵੰਤ ਸਿੰਘ ਗੋਗੀ ਜੀ ਸਾਡੇ ਮਿਨੋਰਟੀ ਵਿੰਗ ਦੇ ਜ਼ਿਲ੍ਹੇ ਦੇ ਚੇਅਰਮੈਨ ਸੁੱਚਾ ਖਾਨ ਜੀ ਔਰ ਜ਼ਿਲ੍ਹੇ ਦੇ ਸਾਡੇ ਮਿਨੋਰਟੀ ਵਿੰਗ ਦੇ ਅੱਡੇ ਜਰਨਰ ਫੈਕਟਰੀ ਹਰਦੀ ਗੁਰਦੀਪ ਤੁਮਾਨ ਜੀ ਇਹਨਾਂ ਨੇ ਰਲ ਕੇ ਮੂਰੇ ਹੋ ਕੇ ਅਗਵਾਈ ਕਰੀ ਹੈ ਇਹਨਾਂ ਨੇ ਸਮਾਗਮ ਇੱਥੇ ਕਰਵਾਇਆ ਮੈਨੂੰ ਸੱਦਿਆ ਕਿ ਤੁਸੀਂ ਆਓ ਅਸੀਂ ਵੀ ਕੋਈ ਛਿੱਧੀ ਸਮਾਗਮ ਪੰਡਿਤ ਕਰਨਾ ਚਾਹੁੰਦੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਨੌਜਵਾਨ ਇੱਥੇ ਅੱਜ ਵੱਡੀ ਗਿਣਤੀ ਵਿੱਚ ਇੱਥੇ ਆਏ ਆ ਮੇਰੀਆਂ ਭੈਣਾਂ ਵੀ ਆਈਆਂ ਔਰ ਇੱਥੇ ਅੱਜ ਅਸੀਂ ਸ੍ਰੀ ਸਿਲੇ ਕੇ ਗਏ ਹਾਂ ਕਿਉਂਕਿ ਜਿਹੜੀ ਇਜਾਜ਼ਤ ਮਿਲੀ ਹੈ ਇਹ ਸਾਡੇ ਭਗਤ ਸਿੰਘ ਜੀ ਰਾਜਗੁਰੂ ਸਖਦੇਵ ਜੀ ਜਿਨ੍ਹਾਂ ਨੇ ਫਾਂਸੀ ਦੇ ਰਸੇ ਚੁੰਮ ਕੇ ਅੰਗਰੇਜ਼ਾਂ ਕੋਲ ਮੁਲਖ ਜਿਆਦ ਕਰਾਇਆ ਜੰਨਿਆਂ ਵਾਲੇ ਬਾਗ ਦੇ ਕਾਂਢ ਦੇ ਰੋਂ ਅਸੀਂ ਭੁੱਲ ਨਹੀਂ ਸਕਦੇ ਹਜ਼ਾਰਾਂ ਲੋਕ ਮਰਵਾਤੇ ਸੀ ਲਾ ਅੰਗਰੇਜ਼ਾਂ ਨੇ ਸੋ ਅੱਜ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਦੁਨੀਆ ਦੇ ਵਿੱਚ ਪਹਿਲੇ ਨੰਬਰ ਤੇ ਸਾਡਾ ਦੇਸ਼ ਲੋਕਤੰਤਰ ਵਿੱਚ ਪਹਿਲੀ ਸਥਾਨ ਤੇ ਗਿਣਿਆ ਜਾ ਰਿਹਾ ਹੈ ਇਹ ਸਾਰਾ ਕੁਝ ਜੋ ਵੀ ਹੈ ਅੱਜ ਵੋਟ ਪਾਉਣ ਦਾ ਹੱਕ ਚੋਣ ਲੜਨ ਦਾ ਹੱਕ ਹਰ ਵਿਅਕਤੀ ਨੂੰ ਹੱਕ ਗੁੱਚੋ ਰਾਣੀ ਬਣ ਸਕਦੀ ਹੈ ਤੇ ਵੀਟੋ ਰਾਜਾ ਬਣ ਸਕਦਾ ਇਹ ਹੱਕ ਇਹਨਾਂ ਸ਼ਹੀਦਾਂ ਨੇ ਜੋ ਸਦਾਂਦ ਲੀਆਂ ਆਪਣੀਆਂ ਦੇਖ ਕੇ ਆਪਣੀਆਂ ਕੁਰਬਾਨੀਆਂ ਦੇਖੋ ਜਿਹੜਾ ਹੈ ਆਪਣਾ ਇਹ ਜਾਤੀ ਸਾਨੂੰ ਮਿਲੀ ਹੈ ਇਹ ਨਾਲ ਕਰਕੇ ਇਹ ਸਾਰਾ ਕੁਝ ਅਸੀਂ ਦੇਸ਼ ਦੀ ਜਾਤੀ ਦਾ ਅਨੰਦ ਮਾਣ ਰਹੇ ਹਾਂ ਸੋ ਮੈਂ ਜ਼ਿਆਦਾ ਨਾ ਕਹਦਾ ਹਾਂ ਮੈਂ ਹਾਧਿਆ ਨਗਰ ਵਾਸੀਆਂ ਦਾ ਤੇ ਹੋਰ ਵੀ ਇਲਾਕੇ ਤੋਂ ਜਿਹੜੀਆਂ ਸੰਗਤਾਂ ਇੱਥੇ ਆਈਆਂ ਉਹਨਾਂ ਸਾਰਿਆਂ ਦਾ ਮੈਂ ਬਹੁਤ ਧੰਨਵਾਦੀ ਹਾਂ ਆਪਾਂ ਨੂੰ ਰਲ ਕੇ ਇਹੋ ਜਿਹੇ ਦਿਹਾੜੇ ਜਿਹੜੇ ਪਿੰਡਾਂ ਸਹਿਰਾਂ ਸਾਨੂੰ ਮਨਾਉਣੇ ਚਾਹੀਦੇ ਆ ਕਾਕੇ ਔਰ ਮੈਂ ਖਾਸ ਤੌਰ ਤੇ ਸਾਡੇ ਹੋਰ ਪੰਜਾਬ ਪੱਧਰ ਦੇ ਜਿਹੜੇ ਆਗੂ ਸਾਡੇ ਇੱਥੇ ਆਏ ਹੋਏ ਆ ਜ਼ਿਲ੍ਹੇ ਪੱਧਰ ਦੇ ਆਗੂ ਸਾਰੇ ਇਸ ਗੱਲ ਦੀ ਬਲਾਈ ਦੇ ਪਾਤਰ ਹੈ ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਅੱਜ ਫੇਰ ਸਿੱਧਾਂ ਦੇ ਚਰਨਾਂ ਸਰਦਾ ਦੇ ਫੁੱਲ ਭੇਟ ਕਰਦਾ ਹੋਇਆ ਕਿ ਮੈਂ ਦਾ ਜੱਜ ਕਹਿ ਪਤੇ ਅੱਡ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਇਹ ਜੇ ਨਹੀਂ ਤੁਸੀਂ ਅਗਰ ਇਹਨਾਂ ਦਾ ਆਪਣਾ ਬੋਧ ਲੀਏ ਤੇ ਦੇਖੀਏ ਤੇ ਪੰਜਾਬ ਦੇ ਵਿੱਚ ਜਿਹੜੀ ਨੌਜਵਾਨ ਦੀ ਪੀੜੀ ਹੈ ਉਹ ਖਤਮ ਹੋ ਰਹੀ ਹੈ ਉਹ ਨੌਜਵਾਨ ਵਾਸਤੇ ਇਹ ਸਭ ਤੋਂ ਵੱਡਾ ਜ਼ਰੂਰੀ ਸੀ ਜੇ ਨੌਜਵਾਨ ਨੇ ਨਸ਼ਿਆਂ ਦੀ ਦਲਦਲ ਤੇ ਇਸ ਬੁਰੀ ਤਰ੍ਹਾਂ ਫਸ ਗਿਆ ਨੇ ਉਹਨਾਂ ਨੂੰ ਕੋਈ ਨਾ ਕੋਈ ਤਰੀਕੇ ਨਾਲ ਉਹਨਾਂ ਨੂੰ ਯਾਦ ਕਰਾਉਣਾ ਕਿ ਤੁਸੀਂ ਕਿਸ ਪ੍ਰਦੇਸ਼ ਦੀ ਜੇ ਕਿਸ ਪੰਜਾਬ ਦੀ ਧਰਤੀ ਤੇ ਤੁਸੀਂ ਪੈਦਾ ਹੋਏ ਹੋ ਅੱਜ ਤੁਹਾਡੇ ਵਾਸਤੇ ਰਾਜਗੁਰੂ ਨੇ ਅਗਦੇ ਆ ਸਾਨੂੰ ਸਾਰਿਆਂ ਨੇ ਮਿਲ ਕੇ ਕੁਰਬਾਨੀ ਕੀਤੀਆਂ ਤੁਸੀਂ ਕੰਮ ਸਿੱਧਾ ਮਿਹਨਤ ਕਰੋ ਨਸ਼ੇ ਛੱਡ ਦਿਓ ਵਿਛੇ ਛੱਡ ਕੇ ਅੱਜ ਜਿਸੀ ਪ੍ਰੋਗਰਾਮ ਦੇਖਿਆ ਕੋਈ लोग इंटरस्ट नहीं लेंगे बड़े लेंगे पर नौजवान जो इंटरेस्ट नहीं लेंगे तो पक्का पता लगता है कि वो अपने जो कुर्बानियां शहीद उन्होंने याद नहीं करते है ये बड़ी एक दुखदाई गल है मेरी अपील हैगी नौजवान जो है उन्होंने हमेशा आगे करो असल जिंदगी का जो सफर है और देख लिया नौजवान जोड़े है ਉਹਨਾਂ ਨੂੰ ਯਾਦਦਾਨ ਵਾਸਤੇ ਕਿ ਬਿਨਾ ਕੁਰਬਾਨੀ ਦੇ ਕਾਨੂੰ ਆਜ਼ਾਦੀ ਨਹੀਂ ਮਿਲਦੀ ਤੇ ਜਿਹੜੀ ਮਿਲੀ ਹੈ ਉਹ ਵੀ ਗਵਾਜੇਗੀ ਅਗਰ ਤੁਸੀਂ ਨਸ਼ਿਆਂ ਦੀ ਦਲਦਲ 'ਚ ਜਿッセ ਰਹੇ ਸਤਿ ਪਹਿਲਤਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਲਵਿੰਦਰ ਸਿੰਘ ਗੋਗੀ ਹਾਜ਼ਰ ਨਾਰਾ ਕੇਂਦਰਾ ਮੰਚ ਡਾਟਰ ਹਰਵੰਤ ਲਾਲ ਜੀ ਨੇ ਜਿਹੜਾ ਬਣਾਇਆ ਇਹਨਾਂ ਦਾ ਬਹੁਤ ਧੰਨਵਾਦ ਕਰ ਰਿਹਾ ਜਿਨ੍ਹਾਂ ਨੇ ਅੱਜ ਸ਼ਹੀਦ ਭਗਤ ਸਿੰਘ ਰਾਜਗੁਰੂ ਸਖਦੇਵ ਇਹਨਾਂ ਦੀ ਅੱਜ ਇਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਆ ਮੈਂ ਡਾਕਟਰ ਸਾਹਿਬ ਦਾ ਤੇ ਹੋਰ ਜਿੰਨੀ ਵੀ ਸੰਗਤ ਆਈ ਆ ਉਹਨਾਂ ਦਾ ਸਭ ਦਾ ਬਹੁਤ ਧੰਨਵਾਦ ਕਰਦਾ ਮਾਹਦੀਆਂ ਪਿੰਡ ਵਾਲਿਆਂ ਦਾ ਧੰਨਵਾਦ ਕਰਦਾ ਤੇ ਮੈਂ ਜਿਵੇਂ ਸਭ ਨੇ ਦੱਸਿਆ ਵੀ ਜਿਹੜੀ ਸਾਨੂੰ ਆਜ਼ਾਦੀ ਮਿਲੀ ਆ ਅਸੀਂ ਇਹ ਆਜ਼ਾਦੀ ਨੂੰ ਏਕਣਾ ਮਾਣੀਏ ਨੇ ਐਦਾ ਏਦਾਂ ਨਿਕ ਮਾਣੀਏ ਉਹਨਾਂ ਦੀ ਕਰਮਾਨੀਆਂ ਜਿਹੜੀਆਂ ਉਹਨਾਂ ਨੇ ਕੀਤੀਆਂ ਕਿ ਜਿਹੜੇ ਅਸੀਂ ਨਸ਼ਿਆਂ ਦੇ ਵਿੱਚ ਤਸਦੇ ਜਾ ਰਹੇ ਆ ਅਸੀਂ ਇਹਨੂੰ ਨਸ਼ਾ ਮੁਕਤ ਪੰਜਾਬ ਕਰੀਏ ਆਪਣਾ ਨਸ਼ਾ ਮੁਕਤ ਦੇਸ਼ ਕਰੀਏ ਜੇ ਅਸੀਂ ਨਸ਼ੇ ਤੋਂ ਦੂਰ ਰਹਾਂਗੇ ਤਾਂ ਸਾਡਾ ਤਾਂ ਹੀ ਦੇਸ਼ ਤਰੱਕੀ ਕਰੂਗਾ ਤਾਂ ਹੀ ਫਾਇਦਾ ਸਾਨੂੰ ਉਹਨਾਂ ਦੀਆਂ ਕੁਰਬਾਨੀਆਂ ਦਾ ਤੇ ਮੈਂ ਬਹੁਤ ਬਹੁਤ ਸਹਿਦ ਲੋ ਕੋਟ-ਕੋਟ ਸ਼ਹੀਦ ਸਿੰਘਾਂ ਨੂੰ ਅੱਜ ਦੇ ਦਿਨ ਤੇ ਪ੍ਰਣਾਮ ਕਰਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ